ਅੱਜ ਸ੍ਰੀ ਮੁਕਤਸਰ ਸਾਹਿਬ ਵਿਖੇ ਰਿਪਬਲਿਕ ਡੇ, ਜੋ ਕਿ ਗੌਰਮੈਂਟ ਕਾਲਜ ਸ੍ਰੀ ਮੁਕਤਸਰ ਸਾਹਿਬ ਵਿਖੇ ਬੜੇ ਹੀ ਧੂਮ-ਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਸਿਹਤ ਭਲਾਈ ਮੰਤਰੀ ਬਲਬੀਰ ਸਿੰਘ ਜੀ ਵਿਸ਼ੇਸ਼ ਤੌਰ 'ਤੇ ਪਹੁੰਚੇ ਅਤੇ ਉਹਨਾਂ ਨੇ ਤਿੰਨਾਂ ਟੁਕੜੀਆਂ ਤੋਂ ਸਲਾਮੀ ਲਈ, ਜਿਸ ਦੀਆਂ ਝਲਕੀਆਂ ਪੇਸ਼ ਹਨ।
ਗੁਜ਼ਰਦੀ ਹੋਈ ਟੁਕੜੀ ਦਸ਼ਮੇਸ਼ girls public school Badal, N C C group, Amarjit Kaur lead ਕਰ ਰਹੀ ਹੈ ਆਪਣੇ ਇਸ ਗਰੁੱਪ ਨੂੰ। ਝੰਡੇ ਨੂੰ ਸਲਾਮੀ ਦਿੰਦੀ ਹੋਈ ਸਾਡੀ ਇਹ ਪਰੇਡ ਸਟੇਜ ਦੇ ਅੱਗੋਂ ਦੀ ਗੁਜ਼ਰ ਰਹੀ ਹੈ। ਅਕਾਲ ਅਕੈਡਮੀ ਸ਼੍ਰੀ ਮੁਕਤਸਰ ਸਾਹਿਬ, ਮਹਾ ਸਿੰਘ ਪਲਟੂਨ ਕਮਾਂਡਰ ਲੀਡ ਕਰ ਰਿਹਾ ਹੈ ਇਸ ਪਰੇਡ ਨੂੰ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਸ਼੍ਰੀ ਮੁਕਤਸਰ ਸਾਹਿਬ, ਲਵਪ੍ਰੀਤ ਸਿੰਘ ਪਲਟੂਨ ਕਮਾਂਡਰ ਸਟੇਜ ਦੇ ਅੱਗੋਂ ਦੀ ਗੁਜ਼ਰਦੀ ਹੋਈ ਇਹ ਟੁਕੜੀ। Little flower convent school Shri Muktsar Sahib, Khushmeet Brar platoon commander ਆਪਣੀ ਟੁਕੜੀ ਦੇ ਨਾਲ ਸਟੇਜ ਦੇ ਅੱਗੋਂ ਦੀ ਗੁਜ਼ਰਦਾ ਹੋਇਆ। ਡੀਵੀਐਮ ਪਬਲਿਕ ਸਕੂਲ ਉਦੈਕਰਨ, ਵਿਕਰਮ ਪਲਟੂਨ ਕਮਾਂਡਰ ਆਪਣੀ ਟੁਕੜੀ ਦੇ ਨਾਲ ਸਟੇਜ ਦੇ ਅੱਗੋਂ ਦੀ ਗੁਜ਼ਰਦਾ ਹੋਇਆ। ਪੰਜਾਬ ਪੁਲਿਸ ਤੇ ਪੰਜਾਬ ਹੋਮ ਗਾਰਡ ਤੇ ਦੋਨਾਂ ਦੀ ਮਿਲੀ ਇਹ ਬੈਂਡ, ਨੈਬ ਸਿੰਘ ਬੈਂਡ ਦੀਆਂ ਇਸ ਧੁਨਾਂ ਦੇ ਨਾਲ ਇਹ ਪੰਜਾਬ ਪੁਲਿਸ ਦਾ ਤੇ ਪੰਜਾਬ ਹੋਮਗਾਰਡ ਦਾ ਬੈਂਡ ਅੱਜ ਦੇ ਇਸ ਮਾਹੌਲ ਨੂੰ ਹੋਰ ਰੰਗੀਨਮਈ ਬਣਾ ਰਿਹਾ ਹੈ। ਅੱਜ ਦੀ ਇਹ ਪਰੇਡ ਇਸ ਗੱਲ ਦਾ ਗਵਾਹ ਹੈ। ਮੈਂ ਬੇਨਤੀ ਕਰਾਂਗਾ ਇਸ ਤੋਂ ਬਾਅਦ ਸਾਡੇ ਮੁੱਖ ਮਹਿਮਾਨ ਜੀ ਨੂੰ ਕਿ ਸੁਤੰਤਰਤਾ ਸੰਗਰਾਮੀਆਂ ਦਾ ਸਨਮਾਨ ਕੀਤਾ ਜਾਣਾ ਹੈ। ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਡਾਕਟਰ ਰੋਹਿਤ ਦੁੱਗ ਜੀ ਨੂੰ ਬੇਨਤੀ ਕਰਾਂਗਾ ਕਿ ਮੁੱਖ ਮਹਿਮਾਨ ਜੀ ਨੂੰ ਸਕਾਟ ਕਰਕੇ ਸੁਤੰਤਰਤਾ ਸੰਗਰਾਮੀਆਂ ਤੱਕ ਲੈ ਕੇ ਜਾਣਗੇ। ਝਾਕੀਆਂ ਸਟੇਜ ਦੇ ਖੱਬੇ ਹੱਥ ਤੱਕ ਪਹੁੰਚ ਜਾਣ ਜੀ ਪਲੀਜ਼। ਝਾਕੀਆਂ ਆਪਣੀ ਸ਼ੁਰੂਆਤ ਕਰਕੇ। ਸਾਡੇ ਸੁਤੰਤਰਤਾ ਸੰਗਰਾਮੀ ਜਗਰਾਜ ਸਿੰਘ ਯੂਨਿਟ ਬਿਜਲੀ ਦੇ ਨਾਲ ਬਹੁਤ ਹੀ ਘਰਾਂ ਨੂੰ ਜਿਹੜਾ ਫਾਇਦਾ ਹੋਇਆ ਹੈ। ਸਿਹਤ ਵਿਭਾਗ ਵੱਲੋਂ ਕੱਢੀ ਜਾ ਰਹੀ ਹੈ ਝਾਕੀ, ਜਿਸ ਵਿੱਚ ਦਵਾਈਆਂ, ਲੈਬ ਟੈਸਟ ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਸਹੂਲਤਾਂ ਜਿਹੜੀਆਂ ਮੁਫਤ ਦਿੱਤੀਆਂ ਜਾ ਰਹੀਆਂ ਨੇ। ਛੇ ਸੌ ਚੌਂਹਠ ਆਮ ਆਦਮੀ ਕਲੀਨਿਕ ਦਰਸਾਉਂਦੀ ਹੋਈ ਇਹ ਝਾਕੀ ਸਾਡੇ ਅੱਗੋਂ ਦੀ ਗੁਜ਼ਰ ਰਹੀ ਹੈ। ਵੀਹ ਆਮ ਆਦਮੀ ਕਲੀਨਿਕ ਸਫਲਤਾਪੂਰਵਕ ਚੱਲ ਰਹੇ ਨੇ। ਦੋ ਲੱਖ ਤੋਂ ਵੱਧ ਮਰੀਜ਼ਾਂ ਦਾ ਚੈੱਕਅਪ ਕਰਕੇ ਮੁਫਤ ਦਵਾਈਆਂ ਵਰਤੀਆਂ ਵਰਤਾਈਆਂ ਗਈਆਂ। ਨੱਬੇ ਹਜ਼ਾਰ ਦੇ ਲੈਬ ਜਿਹੜੇ ਮੁਫਤ ਟੈਸਟ ਕੀਤੇ ਗਏ ਨੇ। ਇਸ ਦੋ ਹੋਰ ਆਮ ਆਦਮੀ ਕਲੀਨਿਕ ਗਿੱਦੜਬਾਹਾ ਤੇ ਬਰੀਵਾਲਾ ਵਿਖੇ ਸਿਹਤ ਸੇਵਾਵਾਂ ਦੇਣ ਲਈ ਤਿਆਰ ਹਨ। ਹੁਣ ਇਸ ਤੋਂ ਅਗਲੀ ਜਿਹੜੀ ਝਾਕੀ ਹੈ, ਉਹ ਸਕੂਲ ਸਿੱਖਿਆ ਵਿਭਾਗ ਦੀ ਹੈ। ਸਕੂਲ ਸਿੱਖਿਆ ਵਿਭਾਗ ਦੇ ਵਿੱਚ ਬਹੁਤ ਸਾਰੇ ਜਿਹੜੇ ਸਮਾਰਟ ਸਕੂਲਾਂ ਤੋਂ ਅੱਗੇ ਵਧਦੇ ਹੋਏ ਪੰਜਾਬ ਸਰਕਾਰ ਦੁਆਰਾ, ਪੰਜਾਬ ਸਰਕਾਰ ਨੇ ਆਪਣੀ ਦੂਰ ਅੰਦੇਸ਼ੀ ਦੇ ਨਾਲ ਸਕੂਲ ਆਫ ਐਮੀਨੈਂਸ ਜਿਹੜੇ ਹੈ ਸ਼ੁਰੂ ਕੀਤੇ ਨੇ। ਪੜ੍ਹੋ ਪੰਜਾਬ ਪੜ੍ਹਾਓ ਪੰਜਾਬ ਦੇ ਤਹਿਤ ਨਵੀਆਂ ਲੈਬਾਂ ਦੀ ਜਿਹੜੀ ਸਕੂਲਾਂ ਦੇ ਵਿੱਚ ਸਰਜਣਾ ਕੀਤੀ ਗਈ ਹੈ। ਈ ਲੈਬ ਕੰਟੈਂਟ ਦੇ ਰਾਹੀਂ ਵਿਦਿਆਰਥੀਆਂ ਨੂੰ ਪੜ੍ਹਾਈ ਕਰਵਾਈ ਜਾ ਰਹੀ ਹੈ। ਇਸ ਤੋਂ ਇਲਾਵਾ ਮਿਡ ਡੇ ਮੀਲ ਜਿਹੜਾ ਬੜੀ ਸਫਲਤਾਪੂਰਵਕ ਵੱਖ-ਵੱਖ ਸਕੂਲਾਂ ਦੇ ਵਿੱਚ ਚੱਲ ਰਿਹਾ ਹੈ। ਹੁਣ ਅੱਗੇ ਵਧਦੇ ਹੋਏ ਪੰਜਾਬ ਸਰਕਾਰ ਨੇ ਸਕੂਲਾਂ ਦੇ ਵਿੱਚ ਜਿੱਥੇ ਸੋਮਵਾਰ ਨੂੰ ਫਰੂਟ ਤੇ ਬੁੱਧਵਾਰ ਨੂੰ ਮਿਡ ਡੇ ਮੀਲ ਦੇ ਵਿੱਚ ਪੂੜੀਆਂ ਤੇ ਛੋਲਿਆਂ ਦੀ ਜਿਹੜੀ ਸ਼ੁਰੂਆਤ ਹੈ ਉਹ ਕੀਤੀ ਹੈ। ਇਸ ਝਾਕੀ ਸਕੂਲ ਆਫ ਐਮੀਨੈਂਸ ਦੀ ਦਰਸਾਉਂਦੀ ਹੋਈ ਸਾਡੇ ਅੱਗੋਂ ਦੀ ਗੁਜ਼ਰ ਰਹੀ ਹੈ। ਇਸ ਤੋਂ ਬਾਅਦ ਖੇਤੀਬਾੜੀ ਦਫ਼ਤਰ ਦੁਆਰਾ ਪੇਸ਼ ਕੀਤੀ ਹੋਈ ਝਾਕੀ ਸਾਡੇ ਅੱਗੋਂ ਦੀ ਲੰਘਣ ਜਾ ਰਹੀ ਹੈ। ਇਸ ਖਾਦ ਅਤੇ ਕੀਟਨਾਸ਼ਕ ਦਵਾਈਆਂ ਦੀ ਜਿਹੜੀ ਹੈਗੀ ਹੈ ਉਸ ਬਾਰੇ ਤੀਸਰੇ ਵੱਲੋਂ ਪਰਾਲੀ ਦੀ ਸਾਂਭ ਸੰਭਾਲ ਕਿਸ ਤਰ੍ਹਾਂ ਅਸੀਂ ਕੀਤੀ ਹੈ ਉਸ ਬਾਰੇ ਜਿਹੜੀ ਹੈ ਦੱਸਿਆ ਜਾ ਰਿਹਾ ਹੈ ਕਿ ਪਰਾਲੀ ਨੂੰ ਵਿੱਚ ਹੀ ਅਸੀਂ ਵਾਹੁੰਦੇ ਹੋਏ ਕਿਸ ਤਰ੍ਹਾਂ ਅਸੀਂ ਅਗਲੀ ਫਸਲ ਨੂੰ ਤਿਆਰ ਕਰ ਸਕਦੇ ਹਾਂ, ਇਹ ਦੂਸਰੀ ਪੜਾਅ ਦੇ ਵਿੱਚ ਦੱਸਿਆ ਗਿਆ ਹੈ। ਤੀਸਰੇ ਪੜਾਅ ਦੇ ਵਿੱਚ ਗੈਰ ਮਿਆਰੀ ਪਾਏ ਜਾਣ ਵਾਲੇ ਬੀਜਾਂ ਨੂੰ ਬਾਰਾਂ ਖਾਦਾਂ ਦੇ ਤੇਰਾਂ ਦੇ ਕੀਟਨਾਸ਼ਕ। ਸਮਾਰਟ ਵਿਲੇਜ ਦੀ ਜਿਹੜੀ ਝਾਕੀ ਹੈ ਉਹ ਸਟੇਜ ਦੇ ਅੱਗੋਂ ਦੀ ਗੁਜ਼ਰਦੀ ਹੋਈ ਕਿਸ ਤਰ੍ਹਾਂ ਪਿੰਡਾਂ ਦੇ ਵਿੱਚ ਗ੍ਰਾਮ ਪੰਚਾਇਤ ਅਤੇ ਸਰਪੰਚਾਂ ਦੇ ਸਹਿਯੋਗ ਨਾਲ ਸਰਵ ਵਿਕਾਸ ਕੰਮ ਕਰਾਏ ਜਾ ਰਹੇ ਨੇ। ਜਿਹੜੀ ਝਾਕੀ ਇਸ ਤੋਂ ਅੱਗੇ ਆ ਰਹੀ ਹੈ ਉਹ ਸਾਡੇ ਨਗਰ ਕੌਂਸਲ ਦੀ ਝਾਕੀ ਹੈ। ਇਹ ਸਾਰੀ ਝਾਕੀ ਜਿਹੜੀ ਹੈ ਪਲਾਸਟਿਕ ਮੁਕਤ ਝਾਕੀ ਤਿਆਰ ਕੀਤੀ ਹੋਈ ਹੈ। ਕਲੇ ਦੇ ਨਾਲ ਜਿਹੜੀ ਝਾਕੀ ਤਿਆਰ ਕਰਵਾਈ ਹੈ। ਮੇਲਾ ਮਾਘੀ ਦੇ ਵੀ ਇਹਨਾਂ ਨੇ ਜਿਹੜਾ ਬਿਲਕੁਲ ਸਾਰੇ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਨੂੰ ਪਲਾਸਟਿਕ ਮੁਕਤ ਰੱਖਿਆ। ਪਲਾਸਟਿਕ ਦਾ ਪ੍ਰਯੋਗ ਬਿਲਕੁਲ ਨਹੀਂ ਕੀਤਾ ਗਿਆ ਮਾਘੀ ਮੇਲੇ ਦੇ ਦਰਮਿਆਨ। ਅੱਜ ਵੀ ਜਿਹੜੀ ਇਹ ਝਾਕੀ ਤੁਹਾਡੇ ਸਾਹਮਣੇ ਹੈ, ਇਹਦੇ ਵਿੱਚ ਬਿਲਕੁਲ ਕਿਸੇ ਵੀ ਕਿਸਮ ਦਾ ਪਲਾਸਟਿਕ ਦੀ ਵਰਤੋਂ ਨਹੀਂ ਕੀਤੀ ਗਈ। ਕਲੇ ਦੇ ਨਾਲ ਜਿਹੜੀ ਇਹ ਝਾਕੀ ਤਿਆਰ ਕਰਵਾਈ ਗਈ ਹੈ। ਨਗਰ ਕੌਂਸਲ ਸ੍ਰੀ ਮੁਕਤਸਰ ਸਾਹਿਬ ਤਿਆਰ ਕਰਵਾਈ ਗਈ ਝਾਕੀ, ਜਿਸ ਦੇ ਵਿੱਚ ਸੁੱਕਾ ਕੂੜਾ ਤੇ ਗਿੱਲਾ ਕੂੜਾ ਕਿਸ ਤਰ੍ਹਾਂ ਸਾਂਭ, ਬੈਂਕ ਆਫ ਇੰਡੀਆ ਦੁਆਰਾ ਤਿਆਰ ਕਰਵਾਈ ਹੋਈ ਇਹ ਝਾਕੀ ਬੈਂਕ ਦੀਆਂ ਵੱਖ-ਵੱਖ ਸਕੀਮਾਂ ਨੂੰ ਦਰਸਾਉਂਦੀ ਹੋਈ ਝਾਕੀ ਜਿਹੜੀ ਹੈ ਉਹ ਸਾਡੇ ਅੱਗੋਂ ਦੀ ਗੁਜ਼ਰਦੀ ਹੋਈ ਹੈ। ਕਿਸ ਤਰ੍ਹਾਂ ਬੈਂਕਾਂ ਦੇ ਵਿੱਚ ਜਾ ਕੇ ਤੁਸੀਂ ਆਪਣੇ ਜ਼ੀਰੋ ਬੈਲੈਂਸ ਤੇ ਖਾਤਾ ਖੁਲਵਾ ਸਕਦੇ ਹੋ, ਵੀ ਬੇਰੁਜ਼ਗਾਰਾਂ ਦੀ ਰਜਿਸਟ੍ਰੇਸ਼ਨ ਕਰਕੇ ਉਹਨਾਂ ਨੂੰ ਵੱਖ-ਵੱਖ ਤਰ੍ਹਾਂ ਦੇ ਸਕਿੱਲਾਂ ਦੇ ਵਿੱਚ ਕਿਸ ਤਰ੍ਹਾਂ ਰੁਜ਼ਗਾਰ ਦਿੱਤਾ ਜਾਂਦਾ ਹੈ ਉਹ ਦਿਖਾਇਆ ਗਿਆ ਹੈ। ਵੀ ਜਿਹੜੇ ਬੇਰੁਜ਼ਗਾਰ ਆਪਣੇ ਇੱਥੇ ਰਿਜ਼ਿਊਮ ਭੇਜ ਦਿੰਦੇ ਹਨ, ਉਹਨਾਂ ਦੀ ਕਾਉਂਸਲਿੰਗ ਕਰਕੇ ਕਿਸ ਕੰਮ ਦੇ ਵਿੱਚ ਉਹ ਪਰਫੈਕਟ ਨੇ, ਉਸ ਕੰਮਾਂ ਦੇ ਵਿੱਚ ਉਹਨਾਂ ਦੀ ਪਲੇਸਮੈਂਟ ਕਰਵਾਈ ਜਾਂਦੀ ਹੈ। ਜ਼ਿਲ੍ਹਾ ਰੁਜ਼ਗਾਰ ਤੇ ਕਾਰੋਬਾਰ ਬਿਊਰੋ ਸ੍ਰੀ ਮੁਕਤਸਰ ਸਾਹਿਬ ਦੁਆਰਾ ਦਰਸਾਈ ਗਈ ਇਹ ਝਾਕੀ ਸਟੇਜ ਦੇ ਅੱਗੋਂ ਦੀ ਗੁਜ਼ਰਦੀ ਹੋਈ। ਇਸ ਤੋਂ ਬਾਅਦ ਮਾਸ ਪੀਟੀ ਸ਼ੋਅ ਹੋਏਗਾ। ਸਰਕਾਰ ਰਮਨਦੀਪ ਕੌਰ ਤੇ ਪ੍ਰਵੀਨ ਪਾਲ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਬੱਚਿਆਂ ਨੂੰ ਅੱਗੇ ਲੈ ਆਉਣ। ਮਾਸ ਪੀਟੀ ਸ਼ੋਅ ਦੀ ਜਿਹੜੀ ਸ਼ੁਰੂਆਤ ਹੈ, ਇਸ ਤੋਂ ਬਾਅਦ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਸ੍ਰੀ ਮੁਕਤਸਰ ਸਾਹਿਬ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਸ੍ਰੀ ਮੁਕਤਸਰ ਸਾਹਿਬ, ਸਾਡੇ ਮਾਸ ਪੀਟੀ ਸ਼ੋਅ ਦੇ ਇੰਚਾਰਜ ਪ੍ਰਵੀਨ ਪਾਲ ਜੀ ਤੇ ਰਮਨਦੀਪ ਕੌਰ ਮੈਡਮ, ਉਹਨਾਂ ਨੂੰ ਬੇਨਤੀ ਹੈ ਕਿ ਉਹ ਬੱਚਿਆਂ ਨੂੰ ਅੱਗੇ ਲੈ ਆਉਣ।
ਮਾਸ ਮੀਡੀਆ ਸ਼ੋਅ ਤੋਂ ਬਾਅਦ ਅਸੀਂ ਦੇਸ਼ ਭਗਤੀ ਗੀਤ ਵੱਲ ਅੱਗੇ ਵਧਾਂਗੇ। ਟੀਮ ਤਿਆਰ ਰਹੇ।